ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਅੱਜ ਆਪਾਂ ਤੁਹਾਨੂੰ ਜਿਹੜਾ ਆੜ੍ਹਤ ਵੱਲੋਂ ਤੁਹਾਡੇ ਤੋਂ ਖਰਚਾ ਕੱਟਿਆ ਜਾਂਦਾ ਉਹਦੇ ਬਾਰੇ ਜਾਣਕਾਰੀ ਦੇਣੀ ਆ ਕਿ ਕਿੰਨਾ ਖਰਚਾ ਤੁਹਾਡੇ ਤੋਂ ਆੜ੍ਹਤੀਏ ਕੱਟਦੇ ਆ, ਸਰਕਾਰੀ ਖਰਚਾ ਅਸਲ ਦੇ ਵਿੱਚ ਆਪਾਂ ਕਿੰਨਾ ਦੇਣਾ ਹੁੰਦਾ, ਤੋੜੇ ਦੇ ਕਿੰਨਾ ਆਪਣਾ ਖਰਚਾ ਬਣਦਾ ਹੈ ਅਤੇ ਕੁਆਂਟਲ ਦਾ ਕਿੰਨਾ ਖਰਚਾ ਬਣਦਾ ਹੈ, ਅਤੇ ਜਿਹੜਾ ਇੱਕ ਰੁਪਈਆ, ਦੋ ਰੁਪਈਆ, ਡੇਢ ਰੁਪਈਏ, ਢਾਈ ਰੁਪਈਏ ਜਾਂ ਤਿੰਨ ਰੁਪਈਏ ਸੈਂਕੜਾ ਆਪਾਂ ਆੜ੍ਹਤੀਏ ਨੂੰ ਕਟਾਉਂਦੇ, ਅਸਲ ਦੇ ਵਿੱਚ ਉਹ ਆਪਣੇ ਤੋੜੇ 'ਤੇ ਕਿੰਨੇ ਪੈਸੇ ਬਣਦੇ ਆ ਅਤੇ ਅਸਲ ਦੇ ਵਿੱਚ ਆਪਾਂ ਸਰਕਾਰੀ ਖਰਚਾ ਦੇਣਾ ਕਿੰਨਾ ਹੁੰਦਾ ਹੈ। ਇਹ ਪੂਰੀ ਜਾਣਕਾਰੀ ਸ਼ੇਅਰ ਕਰਨਾ, ਕਿਉਂਕਿ ਕਾਫੀ ਜ਼ਿਆਦਾ ਕਿਸਾਨ ਵੀਰਾਂ ਦੇ ਜਿਹੜੀ ਇਸ ਨਾਲ ਠੱਗੀ ਹੁੰਦੀ ਹੈ ਅਤੇ ਆਪਾਂ ਦੇਣਾ ਦਾ ਤੋਲ ਦਾ ਪੈਸਾ ਅਤੇ ਆਪਣੇ ਤੋਂ ਕੱਟਿਆ ਜਾਂਦਾ ਸੈਂਕੜੇ ਦੇ ਹਿਸਾਬ ਨਾਲ। ਅਤੇ ਉਹ ਆਪਾਂ ਅੱਜ ਜਿਹੜਾ ਭੇਦ ਖੋਲ੍ਹਦੇ ਹਾਂ, ਜਿਹੜੀ ਗੁੰਝਲ ਇਹਨੂੰ ਖੋਲ੍ਹਣਾ। ਅਤੇ ਜਿਹੜੇ ਵੀ ਚੈਨਲ 'ਤੇ ਪਹਿਲੀ ਵਾਰ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਬੈਲ ਘੰਟੀ ਦਬਾ ਲਿਓ ਤਾਂ ਖੇਤੀਬਾੜੀ ਰਿਲੇਟਡ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਵੀਰ ਕੋਲੇ ਵੀਡੀਓ ਹੋਣੀ ਚਾਹੀਦੀ ਆ, ਤਾਂ ਕਿ ਉਹਨੂੰ ਪਤਾ ਲੱਗ ਸਕੇ ਅਸਲ ਦੇ ਵਿੱਚ ਆੜ੍ਹਤੀਏ ਜਿਹੜੇ ਸਾਡੇ ਨਾਲ ਕਿੱਥੇ ਕਿੱਥੇ ਠੱਗੀ ਕਰਦੇ, ਕਿੰਨੀ ਠੱਗੀ ਹੁੰਦੀ ਸਾਡੇ ਨਾਲ ਇੱਕ ਤੋੜੇ ਪਿੱਛੇ ਜਾਂ ਫਿਰ ਕੁਆਂਟਲ ਪਿੱਛੇ, ਤਾਂ ਕਿ ਉਹਨਾਂ ਵੀਰਾਂ ਕੋਲ ਜਾਣਕਾਰੀ ਹੋਣੀ ਚਾਹੀਦੀ, ਕੱਲ੍ਹ ਨੂੰ ਉਹ ਆੜ੍ਹਤੀਏ ਨੂੰ ਆਪਣਾ ਕਹਿ ਸਕਣ ਬਈ ਇੰਨੇ ਪੈਸੇ ਸਰਕਾਰੀ ਖਰਚਾ ਅਤੇ ਇੰਨੇ ਵੱਧ ਕਿਉਂ ਕੱਟ ਰਿਹਾ। ਅਤੇ ਨੱਬੇ ਤੋਂ ਪਚਾਨਵੇਂ ਪਰਸੈਂਟ ਕਿਸਾਨਾਂ ਨੂੰ ਅਜੇ ਤੱਕ ਇਹੀ ਨਹੀਂ ਪਤਾ ਕਿ ਸਾਡਾ ਜਿਹੜਾ ਤੋੜੇ ਦੇ ਉੱਪਰ ਕਿੰਨਾ ਵੱਧ ਖਰਚਾ ਕੱਟਿਆ ਜਾਂਦਾ। ਤਾਂ ਇਹੀ ਵੱਡੀ ਠੱਗੀ ਆ। ਇੱਥੇ ਆਪਾਂ ਇਹ ਨਹੀਂ ਕਹਿ ਸਕਦੇ ਸਾਰੇ ਆੜ੍ਹਤੀਏ, ਪਰ ਕੁਝ ਕੁ ਆੜ੍ਹਤੀਏ ਹੁੰਦੇ ਜਿਹੜਾ ਜਿਹੜੇ ਕਿਸਾਨ ਵੀਰਾਂ ਨਾਲ ਕਾਫੀ ਜ਼ਿਆਦਾ ਇਸ ਚੀਜ਼ 'ਤੇ ਠੱਗੀ ਹੁੰਦੀ ਆ, ਅਤੇ ਆੜ੍ਹਤੀਏ ਵੀ ਕਿਸਾਨ ਵੀਰਾਂ ਨੂੰ ਦੱਸਦੇ ਨਹੀਂ ਕਿ ਵੀ ਤੇਰੇ ਤੋੜੇ 'ਤੇ ਇੰਨਾ ਖਰਚਾ ਕੱਟਿਆ ਗਿਆ। ਸੋ ਇਹ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਹਰ ਵੀਰ ਕੋਲ ਜਾਣਕਾਰੀ ਪਹੁੰਚ ਸਕੇ। ਹੁਣ ਆਪਾਂ ਗੱਲ ਕਰਦੇ ਕਿਸਾਨ ਵੀਰੋ, ਜਿਹੜਾ ਸਰਕਾਰੀ ਖਰਚਾ ਪੈਂਦਾ ਜੇਕਰ ਪੈਂਤੀ ਕਿਲੋ ਦੀ ਭਰਤੀ ਆ, ਸਾਢੇ ਸੈਂਤੀ ਦੀ ਜਾਂ ਪੰਜਾਹ ਕਿਲੋ ਦੀ ਆ, ਤਾਂ ਪਹਿਲਾਂ ਆਪਾਂ ਸ਼ੁਰੂ ਕਰਦੇ ਪੈਂਤੀ ਕਿਲੋ ਦੀ ਭਰਤੀ ਤੋਂ। ਜੇ ਤਾਂ ਕਿਸਾਨ ਵੀਰੋ ਤੁਹਾਡੇ ਪੈਂਤੀ ਕਿਲੋ ਦੀ ਭਰਤੀ ਆ, ਤਾਂ ਤੁਹਾਡੇ ਤੋਂ ਜਿਹੜਾ ਆਪਾਂ ਟਰਾਲੀ 'ਚੋਂ ਦਾਣੇ ਮੰਡੀ ਜਾ ਕੇ ਲਾਹੁਣੇ ਆ, ਉਹਦਾ ਦੋ ਰੁਪਈਏ ਅਤੇ ਸਤਾਈ ਪੈਸੇ ਖਰਚਾ ਕੱਟਿਆ ਜਾਂਦਾ ਹੈ ਅਤੇ ਚਾਰ ਰੁਪਈਏ ਅਤੇ ਦਸ ਪੈਸੇ ਆਪਾਂ ਜਿਹੜੀ ਛਨਾਈ ਦਾ ਖਰਚਾ ਦੇਣਾ ਹੁੰਦਾ ਸਰਕਾਰੀ ਰੇਟ, ਯਾਨੀ ਕਿ ਟੋਟਲ ਆਪਾਂ ਦੇਣੇ ਛੇ ਰੁਪਈਏ ਅਤੇ ਸੈਂਤੀ ਪੈਸੇ ਪੈਂਤੀ ਕਿਲੋ ਦੀ ਭਰਤੀ ਪਿੱਛੇ। ਇਹ ਦੇਣੇ ਆਪਾਂ ਸਰਕਾਰੀ ਖਰਚਾ, ਇਸ ਤੋਂ ਵੱਧ ਆਪਾਂ ਕੋਈ ਆੜ੍ਹਤੀ ਨੂੰ ਖਰਚਾ ਨਹੀਂ ਦੇਣਾ ਹੁੰਦਾ। ਹਾਲਾਂਕਿ ਕਿਸਾਨ ਵੀਰ ਕਾਫੀ ਜ਼ਿਆਦਾ ਵੱਧ ਦਿੰਦੇ ਆ, ਉਹਦੀ ਆਪਾਂ ਅੱਗੇ ਜਾ ਕੇ ਗੱਲ ਕਰਦੇ ਹਾਂ। ਅਤੇ ਜੇ ਜਿਹੜੀ ਦੋ ਰੁਪਈਏ ਸਤਾਈ ਪੈਸੇ ਇਹ ਕਿਸਾਨ ਵੀਰ ਆਪਾਂ ਲੁਹਾਈ, ਵੈਸੇ ਤਾਂ ਆਪਣੇ ਕੋਲ ਜੈਕ ਵਾਲੀਆਂ ਟਰਾਲੀਆਂ ਹੁੰਦੀਆਂ, ਇਹ ਵੀ ਆਪਾਂ ਦੋ ਰੁਪਈਏ ਅਤੇ ਸਤਾਈ ਪੈਸੇ ਨਹੀਂ ਦੇ ਸਕਦੇ ਜੇਕਰ ਆਪਾਂ ਗੱਲ ਕਰੀਏ, ਪਰ ਕਿਸਾਨ ਵੀਰ ਇੱਥੇ ਦੇ ਦਿੰਦੇ, ਇਸ ਚੀਜ਼ ਨੂੰ ਗੌਲਦੇ ਨਹੀਂ ਗੇ। ਅਤੇ ਅਸਲ ਟੋਟਲ ਜੇ ਆਪਾਂ ਗੱਲ ਫਿਰ ਵੀ ਕਰੀਏ ਤਾਂ ਪੈਂਤੀ ਕਿਲੋ ਦੀ ਭਰਤੀ ਪਿੱਛੇ ਆਪਾਂ ਦੇਣੇ ਛੇ ਰੁਪਈਏ ਅਤੇ ਸੈਂਤੀ ਪੈਸੇ। ਹੁਣ ਸਾਢੇ ਸੈਂਤੀ ਕਿਲੋ ਦੀ ਭਰਤੀ ਜਿਹੜੀ, ਉਹਦੇ ਆਪਾਂ ਜਿਹੜੀ ਲੁਹਾਈ ਦੇਣੀ ਆ ਦੋ ਰੁਪਈਏ ਅਤੇ ਪੰਜਾਹ ਪੈਸੇ, ਅਤੇ ਜਿਹੜੀ ਆਪਾਂ ਛਨਾਈ ਦੇਣੀ ਆ ਚਾਰ ਰੁਪਈਏ ਅਤੇ ਬਤਾਲੀ ਪੈਸੇ, ਯਾਨੀ ਕਿ ਪੈ ਸਾਢੇ ਸੈਂਤੀ ਕਿਲੋ ਦੀ ਭਰਤੀ ਪਿੱਛੇ ਆਪਾਂ ਟੋਟਲ ਜਿਹੜਾ ਸਰਕਾਰੀ ਖਰਚਾ ਆੜ੍ਹਤੀਏ ਨੂੰ ਦੇਣਾ ਹੁੰਦਾ ਉਹ ਆਪਾਂ ਛੇ ਰੁਪਈਏ ਅਤੇ ਬਾਨਵੇਂ ਪੈਸੇ ਦੇਣੇ ਹੁੰਦੇ ਆ। ਅਤੇ ਜੇਕਰ ਪੰਜਾਹ ਕਿਲੋ ਦੀ ਭਰਤੀ, ਕਿਉਂਕਿ ਵੈਸੇ ਝੋਨੇ ਦੀ ਪੰਜਾਹ ਕਿਲੋ ਦੀ ਭਰਤੀ ਹੁੰਦੀ ਨਹੀਂ, ਪਰ ਹੋ ਸਕਦਾ ਕਿਸੇ ਜਗ੍ਹਾ 'ਤੇ ਹੋਵੇ। ਜੇਕਰ ਤੁਹਾਡੇ ਕਿਸੇ ਕਿਸੇ ਏਰੀਏ 'ਚ ਪੰਜਾਹ ਕਿਲੋ ਦੀ ਭਰਤੀ ਝੋਨੇ ਦੀ, ਤਾਂ ਉਹ 'ਤੇ ਤੁਸੀਂ ਤਿੰਨ ਰੁਪਈਏ ਅਤੇ ਤੇਰ੍ਹਾਂ ਪੈਸੇ ਦੇਣੇ ਆ ਜਿਹੜੀ ਆਪਣੀ ਟਰਾਲੀ ਦੀ ਲੁਹਾਈ, ਅਤੇ ਪੰਜ ਰੁਪਈਏ ਅਤੇ ਛਿਆਲੀ ਛਿਆਲੀ ਪੈਸੇ ਤੁਸੀਂ ਦੇਣੇ ਆ ਜਿਹੜੀ ਛਨਾਈ। ਯਾਨੀ ਕਿ ਪੰਜਾਹ ਕਿਲੋ ਦੀ ਭਰਤੀ ਪਿੱਛੇ ਤੁਸੀਂ ਅੱਠ ਰੁਪਈਏ ਅਤੇ ਉਨਾਸੀ ਪੈਸੇ ਦੇਣੇ ਆ ਤੁਸੀਂ ਜਿਹੜੇ ਆਪਣੇ ਸਰਕਾਰੀ ਖਰਚਾ। ਹੁਣ ਗੱਲ ਆ ਜਾਂਦੀ ਕਿ ਜਿਹੜਾ ਆੜ੍ਹਤੀ ਆਪਣੇ ਤੋਂ ਸੈਂਕੜੇ ਦੇ ਹਿਸਾਬ ਨਾਲ ਕੱਟਦੇ, ਉਹ ਕਿੰਨੇ ਰੁਪਈਏ ਵੱਧ ਕੱਟਦੇ ਆ। ਤਾਂ ਜੇਕਰ ਕਿਸਾਨ ਆਪਾਂ ਇੱਕ ਰੁਪਈਆ ਤੁਸੀਂ ਕਟਾਉਂਦੇ ਜੇ ਆੜਤ, ਹੁਣ ਤੁਹਾਨੂੰ ਪਤਾ ਤੁਸੀਂ ਇੱਕ ਰੁਪਈਆ ਕਟਾਉਂਦੇ ਜੇ, ਡੇਢ ਕਟਾਉਂਦੇ, ਦੋ ਰੁਪਈਏ, ਢਾਈ ਜਾਂ ਤਿੰਨ ਰੁਪਈਏ ਕਟਾਉਂਦੇ, ਤੁਹਾਨੂੰ ਪਤਾ ਹੋਊਗਾ, ਤੁਸੀਂ ਉਸੇ ਹਿਸਾਬ ਨਾਲ ਕੈਲਕੂਲੇਸ਼ਨ ਕਰ ਲਿਓ। ਜੇਕਰ ਤਾਂ ਕਿਸਾਨ ਤੁਸੀਂ ਇੱਕ ਰੁਪਈਆ ਕਟਾਉਂਦੇ ਜੇ, ਤਾਂ ਉੱਥੇ ਤੁਹਾਡੇ ਜਿਹੜਾ ਤੁਸੀਂ ਗੁਣਾ ਕਰਨੀ ਆ, ਵੈਸੇ ਸਾਢੇ ਸੈਂਤੀ ਕਿਲੋ ਦੀ ਭਰਤੀ ਦਾ ਆਪਾਂ ਦੱਸ ਰਹੇ ਇੱਥੇ ਹੁਣ, ਕਿਉਂਕਿ ਜ਼ਿਆਦਾਤਰ ਸਾਢੇ ਸੈਂਤੀ ਕਿਲੋ ਵਾਲੀ ਭਰਤੀ ਹੁੰਦੀ ਆ। ਜੇਕਰ ਸਾਢੇ ਸੈਂਤੀ ਕਿਲੋ ਦੀ ਭਰਤੀ ਤੁਸੀਂ ਤਾਂ ਗੁਣਾ ਕਰਨਾ ਤੁਸੀਂ ਤੇਈ ਪੁਆਇੰਟ ਵੀਹ ਨਾਲ, ਯਾਨੀ ਕਿ ਤੇਈ ਸੌ ਵੀਹ ਰੁਪਈਏ ਰੇਟ ਆ ਉਹਦਾ। ਇੱਕ ਯਾਨੀ ਕਿ ਤੋੜੇ ਦਾ ਆ ਜਾਊ, ਸਾਢੇ ਸੈਂਤੀ ਕਿਲੋ ਭਰਤੀ ਆ ਜਾਊ ਅੱਠ ਸੌ ਸੱਤਰ ਰੁਪਏ। ਇਹ ਹੁਣ ਸੈਂਕੜਾ, ਤੁਸੀਂ ਇਹਨੂੰ ਸੈਂਕੜਾ ਕੱਢ ਲੈਣਾ। ਸੈਂਕੜੇ ਸੈਂਕੜੇ ਦੇ ਹਿਸਾਬ ਨਾਲ ਬਣਦੇ ਆ ਅੱਠ ਰੁਪਈਏ ਅਤੇ ਸੱਤਰ ਪੈਸੇ, ਯਾਨੀ ਕਿ ਇੱਕ ਤੋੜੇ ਪਿੱਛੇ ਤੁਸੀਂ ਤੁਹਾਡੇ ਤੋਂ ਆੜ੍ਹਤੀਆ ਜੇਕਰ ਤੁਸੀਂ ਇੱਕ ਰੁਪਈਆ ਆੜ੍ਹਤ ਕਟਾ ਰਹੇ ਜੇ, ਤਾਂ ਅੱਠ ਰੁਪਈਏ ਅਤੇ ਸੱਤਰ ਪੈਸੇ ਤੁਹਾਡੇ ਤੋਂ ਇੱਕ ਤੋੜੇ ਪਿੱਛੇ ਆੜ੍ਹਤੀਆ ਕੱਟ ਰਿਹਾ। ਅਤੇ ਅੱਗੇ ਆਪਾਂ ਗੱਲ ਕਰਦੇ ਹਾਂ ਫਿਰ ਸਾਢੇ ਸੈਂਤੀ ਕਿਲੋ ਦੀ ਭਰਤੀ ਦੇ। ਜੇਕਰ ਤੁਸੀਂ ਡੇਢ ਰੁਪਈਆ ਕਟਾ ਰਹੇ ਜੇ, ਤਾਂ ਤੁਹਾਡੇ ਤੋਂ ਇੱਕ ਤੋੜੇ ਪਿੱਛੇ, ਸਾਢੇ ਸੈਂਤੀ ਕਿਲੋ ਵਾਲੇ ਤੋੜੇ ਪਿੱਛੇ ਤੇਰ੍ਹਾਂ ਰੁਪਏ ਅਤੇ ਪੰਜ ਪੈਸੇ ਯਾਨੀ ਕਿ ਆੜ੍ਹਤੀਆ ਕੱਟ ਰਿਹਾ। ਜੇਕਰ ਤੁਸੀਂ ਦੋ ਰੁਪਈਏ ਸੈਂਕੜਾ ਕਟਾ ਰਹੇ ਜੇ, ਤਾਂ ਤੁਹਾਡੇ ਤੋਂ ਜਿਹੜਾ ਆੜ੍ਹਤੀਆ ਏ ਸਤਾਰ੍ਹਾਂ ਰੁਪਏ ਅਤੇ ਚਾਲੀ ਪੈਸੇ ਕੱਟ ਰਿਹਾ ਇੱਕ ਤੋੜੇ ਦੇ। ਜੇਕਰ ਤੁਸੀਂ ਢਾਈ ਰੁਪਈਏ ਕਟਾ ਰਹੇ ਜੇ, ਤਾਂ ਇੱਕੀ ਰੁਪਈਏ ਤਾਂ ਪਝੱਤਰ ਪੈਸੇ ਜਿਹੜਾ ਆੜ੍ਹਤੀਆ ਤੁਹਾਡੇ ਤੋਂ ਕੱਟ ਰਿਹਾ ਢਾਈ ਰੁਪਏ ਦੇ ਪਿੱਛੇ, ਇੱਕ ਤੋੜੇ ਪਿੱਛੇ, ਯਾਨੀ ਕਿ ਇੱਕੀ ਰੁਪਈਏ ਅਤੇ ਪਝੱਤਰ ਪੈਸੇ ਕੱਟ ਰਿਹਾ ਢਾਈ ਰੁਪਈਏ ਦੇ ਹਿਸਾਬ ਨਾਲ। ਜੇਕਰ ਤੁਸੀਂ ਤਿੰਨ ਰੁਪਏ ਸੈਂਕੜਾ ਆੜ੍ਹਤ ਕਟਾ ਰਹੇ ਜੇ, ਤਾਂ ਤੁਹਾਡੇ ਤੋਂ ਛੱਬੀ ਰੁਪਈਏ ਲਗਭਗ ਜਿਹੜਾ ਆੜ੍ਹਤੀਆ ਇੱਕ ਤੋੜੇ ਪਿੱਛੇ ਕੱਟ ਰਿਹਾ। ਜੇਕਰ ਸਿੱਧਾ ਆਪਾਂ ਗੱਲ ਕਰੀਏ ਕਿ ਇੱਕ ਕੁਆਂਟਲ ਦੀ, ਕਿ ਇੱਕ ਕੁਆਂਟਲ ਪਿੱਛੇ ਕਿੰਨੇ ਆੜ੍ਹਤ ਕੱਟੇ ਜਾਂਦੇ ਆ ਆਪਣੇ ਤੋਂ ਪੈਸੇ ਆੜ੍ਹਤੀਏ ਵੱਲੋਂ, ਤਾਂ ਜੇਕਰ ਤੁਸੀਂ ਇੱਕ ਕੁਆਂਟਲ ਦੀ ਗੱਲ ਕਰੀਏ ਤਾਂ ਛਿਆਲੀ ਰੁਪਈਏ ਅਤੇ ਚਾਲੀ ਪੈਸੇ ਆਪਣੇ ਤੋਂ ਇੱਕ ਕੁਆਂਟਲ ਪਿੱਛੇ ਆੜ੍ਹਤੀਆ ਕੱਟਦਾ। ਅਤੇ ਜੇਕਰ ਆਪਾਂ ਹੁਣ ਗੱਲ ਕਰੀਏ ਬਈ ਅਸਲ ਦੇ ਵਿੱਚ ਸਰਕਾਰੀ ਇੱਕ ਕੁਆਂਟਲ ਦੇ ਕਿੰਨੇ ਬਣਦੇ ਆ, ਅਤੇ ਜੇਕਰ ਆਪਾਂ ਸਰਕਾਰੀ ਰੇਟ ਦੇਣਾ ਹੋਵੇ ਜਿਹੜਾ ਬਿਲਕੁਲ ਜਾਇਜ਼ ਆ, ਅਤੇ ਉਹ ਬਣਦੇ ਆਪਣੇ ਸਤਾਰ੍ਹਾਂ ਰੁਪਈਏ ਦੇ ਅਠਵੰਜਾ ਪੈਸੇ, ਯਾਨੀ ਕਿ ਸਰਕਾਰੀ ਦੇ ਹਿਸਾਬ ਨਾਲ ਆਪਾਂ ਦੇਣੇ ਆੜ੍ਹਤੀਏ ਨੂੰ ਇੱਕ ਕੁਆਂਟਲ ਪਿੱਛੇ ਸਤਾਰ੍ਹਾਂ ਰੁਪਈਏ ਅਠਵੰਜਾ ਪੈਸੇ। ਅਤੇ ਇੱਥੇ ਆਪਣੇ ਤੋਂ ਆੜ੍ਹਤੀਆ ਕੱਟ ਰਿਹਾ ਛਿਆਲੀ ਰੁਪਈਏ ਅਤੇ ਚਾਲੀ ਪੈਸੇ। ਹੁਣ ਕਿੰਨਾ ਫਰਕ ਆ? ਯਾਨੀ ਕਿ ਇੱਕ ਕੁਆਂਟਲ ਪਿੱਛੇ ਆਪਾਂ ਅਠਾਈ ਰੁਪਈਏ ਦੇ ਬਿਆਸੀ ਪੈਸੇ ਜਿਹੜੇ ਵੱਧ ਦੇ ਰਹੇ ਹਾਂ ਆੜ੍ਹਤੀਏ ਨੂੰ। ਕਿਹੜੀ ਗੱਲੋਂ ਦੇ ਰਹੇ ਹਾਂ, ਇਹ ਤੁਸੀਂ ਸੋਚੋ।
ਆਪਾਂ ਦੇਣੇ ਆ ਵੇਟ ਦੇ ਹਿਸਾਬ ਨਾਲ ਅਤੇ ਦੇ ਆਪਾਂ ਸੈਂਕੜੇ ਦੇ ਹਿਸਾਬ ਨਾਲ ਰਹੇ ਹਾਂ। ਇਹੀ ਗੁੰਝਲ ਆ, ਇਹੀ ਭੇਦ ਆ, ਇਹੀ ਅਜੇ ਤੱਕ ਕਿਸਾਨ ਵੀਰਾਂ ਨੂੰ ਸਮਝ ਹੀ ਨਹੀਂ ਆਇਆ। ਕੁਝ ਕੁ ਪਰਸੈਂਟ ਕਿਸਾਨ ਵੀਰਾਂ ਨੂੰ ਪਤਾ, ਜਿਨ੍ਹਾਂ ਨੂੰ ਇਸ ਚੀਜ਼ ਬਾਰੇ ਪਤਾ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ, ਜਿਨ੍ਹਾਂ ਨਹੀਂ ਪਤਾ ਉਹ ਵੀ ਜ਼ਰੂਰ ਕਮੈਂਟ ਕਰਕੇ ਦੱਸਿਓ ਸਾਨੂੰ ਨਹੀਂ ਸੀ ਪਤਾ, ਤਾਂ ਕਿ ਆਪਾਂ ਨੂੰ ਪਤਾ ਲੱਗ ਸਕੇ ਕਿੰਨੀ ਕੁ ਕਿਸਾਨ ਵੀਰਾਂ ਕੋਲ ਜਾਣਕਾਰੀ ਹੈਗੀ ਜਾਂ ਨਹੀਂ ਹੈਗੀ। ਤਾਂ ਹੁਣ ਤੁਸੀਂ ਮੰਨ ਕੇ ਚੱਲੋ ਕਿ ਜੇਕਰ ਤੁਸੀਂ ਛਿਆਲੀ ਰੁਪਈਏ ਇੱਕ ਕੁਆਂਟਲ ਪਿੱਛੇ ਦੇ ਰਹੇ, ਛਿਆਲੀ ਰੁਪਈਏ ਅਤੇ ਚਾਲੀ ਪੈਸੇ, ਅਤੇ ਦੇਣੇ ਤੁਸੀਂ ਸਰਕਾਰੀ ਰੇਟ ਦੇ ਹਿਸਾਬ ਨਾਲ ਸਤਾਰਾਂ ਰੁਪਈਏ ਅਠਵੰਜਾ ਪੈਸੇ, ਹੁਣ ਅਠਾਈ ਰੁਪਈਏ ਬਿਆਸੀ ਪੈਸੇ, ਯਾਨੀ ਕਿ ਉਨੱਤੀ ਰੁਪਏ ਦੇ ਲਗਭਗ ਤੁਸੀਂ ਜਿਹੜਾ ਇੱਕ ਕੁਆਂਟਲ ਪਿੱਛੇ ਵੱਧ ਦੇ ਰਹੇ ਜੇ। ਕਿਉਂ ਦੇ ਰਹੇ ਜੇ, ਇਹ ਹੁਣ ਤੁਸੀਂ ਇਸ ਬਾਰੇ ਸੋਚਣਾ। ਤਾਂ ਹੁਣ ਇੱਥੇ ਕੀ ਕਿਸਾਨ ਕਹਿੰਦੇ ਅਸੀਂ ਆੜ੍ਹਤੀਏ ਤੋਂ ਜਿਹੜਾ ਵਿਆਜੀ ਪੈਸੇ ਲੈਂਦੇ ਹਾਂ ਅਤੇ ਤਾਂ ਕਰਕੇ ਸਾਨੂੰ ਫਿਰ ਮਜਬੂਰੀ ਆ। ਤਾਂ ਜੇਕਰ ਤੁਸੀਂ ਕਿਸਾਨ ਵੀਰੋ ਵਿਆਜ 'ਤੇ ਪੈਸੇ ਲੈ ਕੇ ਆਉਂਦੇ, ਤੁਸੀਂ ਉੱਥੇ ਦੋ ਰੁਪਈਏ, ਢਾਈ ਰੁਪਈਏ, ਤਿੰਨ ਰੁਪਈਏ ਵਿਆਜ ਵੀ ਭਰਦੇ ਜੇ ਨਾ, ਤੁਹਾਨੂੰ ਕਿਹੜਾ ਆੜ੍ਹਤੀਆ ਫਰੀ ਦੇਦਾ ਜਾਂ ਫਿਰ ਤੁਹਾਨੂੰ ਵਿਆਜ ਨਹੀਂ ਲਾਉਂਦਾ। ਜੇਕਰ ਨਹੀਂ ਵਿਆਜ ਲਾਉਂਦਾ ਤਾਂ ਫਿਰ ਤਾਂ ਚਲੋ ਆਪਾਂ ਮੰਨ ਸਕਦੇ ਹਾਂ ਕਿ ਤੁਸੀਂ ਜਿੰਨੇ ਰੁਪਈਏ ਮਰਜ਼ੀ ਖਰਚਾ ਕਟਾ ਦਿਓ, ਅਤੇ ਜੇਕਰ ਤੁਸੀਂ ਵਿਆਜ ਵੀ ਦਿੰਦੇ ਤਾਂ ਫਿਰ ਆਹ ਜਿਹੜਾ ਵਾਧੂ ਤੁਸੀਂ ਖਰਚਾ ਕਿਉਂ ਦਿੰਦੇ ਜੇ? ਇਹ ਗੱਲ ਸੋਚਣ ਵਿਚਾਰਨ ਦੀ ਆ। ਥੋੜ੍ਹਾ ਜਿਹਾ ਜਾਗਰੂਕ ਹੋ ਅਤੇ ਵੱਧ ਤੋਂ ਵੱਧ ਕਿਸਾਨ ਵੀਰਾਂ ਤੱਕ ਵੀਡੀਓ ਜਾਣਕਾਰੀ ਸ਼ੇਅਰ ਕਰ ਦਿਓ। ਜੇਕਰ ਕਿਸਾਨ ਵੀਰੋ ਵੀਡੀਓ 'ਚ ਕਿਸੇ ਵੀਰ ਨੂੰ ਕੋਈ ਸਮਝ ਨਾ ਲੱਗੀ ਗੱਲ ਦੀ, ਉਹ ਕਮੈਂਟ ਕਰਕੇ ਜ਼ਰੂਰ ਪੁੱਛ ਲਿਓ, ਉਹਨੂੰ ਆਪਾਂ ਕਮੈਂਟ ਦੇ ਵਿੱਚ ਰਿਪਲਾਈ ਕਰ ਦਾਂਗੇ। ਤਾਂ ਅਸਲ ਦੇ ਵਿੱਚ ਇਹ ਆਪਾਂ ਕਹਿ ਸਕਦੇ ਹਾਂ ਜ਼ਿਆਦਾਤਰ ਜਿਹੜੇ ਆੜ੍ਹਤੀ ਇਹੀ ਠੱਗੀ ਕਰਦੇ, ਤਾਂ ਕੁਝ ਕੁ ਪਰਸੈਂਟ ਜਿਹੜੇ ਆੜ੍ਹਤੀ ਆ ਬਿਲਕੁਲ ਸਹੀ ਰੇਟ ਕਿਸਾਨ ਵੀਰਾਂ ਨੂੰ ਲਾਉਂਦੇ ਆ, ਤਾਂ ਉੱਥੇ ਕਿਸਾਨ ਵੀਰਾਂ ਦੇ ਹਮਦਰਦੀ। ਤੇ ਹੁਣ ਇੱਥੇ ਤੁਸੀਂ ਆਪ ਸੋਚ ਕੇ ਦੇਖੋ ਕਿ ਜਿਹੜੇ ਆਪਾਂ ਨੂੰ ਕਹਿੰਦੇ ਕਿ ਸਾਡਾ ਕਿਸਾਨਾਂ ਨਾਲ ਨਹੁੰ ਮਾਸ ਦਾ ਰਿਸ਼ਤਾ ਹੈ, ਤਾਂ ਨਹੁੰ ਨਹੁੰ ਅਤੇ ਮਾਸ ਦੇ ਵਿੱਚ ਕਿੰਨਾ ਫਰਕ ਆ। ਅਠਾਈ ਉਨੱਤੀ ਰੁਪਏ ਦਾ ਇੱਕ ਕੁਆਂਟਲ ਪਿੱਛੇ ਨਹੁੰ ਅਤੇ ਮਾਸ ਦੇ ਵਿੱਚ ਫਰਕ ਪੈ ਗਿਆ। ਅੱਗੋਂ ਹੁਣ ਤੁਸੀਂ ਸਮਝਦਾਰ ਜੇ। ਵੀਡੀਓ ਚੰਗੀ ਲੱਗੇ ਤਾਂ ਦੱਬ ਕੇ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।